ਤੋਂ ਆ ਰਹੀ ਹੈ, ਜਿੱਥੇ ਕੱਲ ਬੀਤੇ ਦਿਨੀ ਇੱਕ ਵੱਡੀ ਲੁੱਟ ਦੀ ਘਟਨਾ ਵਾਪਰੀ ਸੀ। ਇੱਕ ਮਹਿਲਾ ਟੀਚਰ ਨੂੰ ਬੰਦੀ ਬਣਾ ਕੇ ਉਸਦੇ ਘਰ ਦੇ ਵਿੱਚ ਉਸ ਨੂੰ ਲੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਇੱਕ ਵੱਡੀ ਸਫਲਤਾ ਹਾਸਲ ਕਰਦੀ ਹੈ। ਪੁਲਿਸ ਥੋੜੀ ਹੀ ਦੇਰ ਦੇ ਵਿੱਚ ਆਰੋਪੀਆਂ ਨੂੰ ਫੜ ਲੈਂਦੀ ਹੈ ਤੇ ਆਰੋਪੀਆਂ ਨੂੰ ਫੜ ਕੇ ਇੱਕ ਵੱਡਾ ਖੁਲਾਸਾ ਹੁੰਦਾ ਹੈ, ਕਿਉਂਕਿ ਜੋ ਲੁੱਟ ਕਰਨ ਵਾਲਾ ਨੌਜਵਾਨ ਸੀ ਉਹ ਕੋਈ ਹੋਰ ਨਹੀਂ ਸੀ, ਉਸ ਘਰ ਦਾ ਮੈਂਬਰ ਹੀ ਸੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦਿਓਰ ਦੇ ਵੱਲੋਂ ਹੀ ਆਪਣੀ ਜਿਹੜੀ ਭਰਜਾਈ ਆ ਉਸ ਨੂੰ ਬੰਦੀ ਬਣਾਇਆ ਗਿਆ, ਉਸ ਨੂੰ ਬੰਦੀ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਸਾਰਾ ਅੰਜਾਮ ਦਿੱਤਾ ਗਿਆ। ਮੌਕੇ ਦੇ ਉੱਤੇ ਕਿਹਾ ਜਾ ਰਿਹਾ ਸੀ ਕਿ ਜਿਹੜੀ ਪੁਲਿਸ ਦੇ ਕੋਲ ਕੰਪਲੇਂਟ ਹੋਈ ਸੀ ਉਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਗਹਿਣੇ ਵੀ ਲੁੱਟੇ ਗਏ ਨੇ, ਗਹਿਣਿਆਂ ਦੀ ਵੀ ਲੁੱਟ ਹੋਈ ਹੈ, ਇੱਕ ਵੱਡੀ ਲੁੱਟ ਹੋਈ ਹੈ, ਕਿਉਂਕਿ ਤਿਜੋਰੀ ਦੀ ਚਾਬੀ ਵੀ ਜਿਹੜੇ ਲੁਟੇਰੇ ਸੀ ਨਾਲ ਲੈ ਗਏ। ਪਰ ਜਦ ਤਿਜੋਰੀ ਦੀ ਚਾਬੀ ਪੁਲਿਸ ਨੇ ਤਿਜੋਰੀ ਖੋਲੀ ਉਸ ਚਾਬੀ ਦੇ ਨਾਲ ਤਾਂ ਕੁਝ ਜ਼ਿਆਦਾ ਸਮਾਨ ਨਹੀਂ ਚੋਰੀ ਕੀਤਾ ਸੀ, ਸਿਰਫ ਪੈਸੇ ਹੀ ਚੋਰੀ ਕੀਤੇ ਸੀ। ਤਾਂ ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ ਕਿ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇੱਕ ਦਿਓਰ ਦੇ ਵੱਲੋਂ ਆਪਣੀ ਹੀ ਭਾਬੀ ਨੂੰ, ਆਪਣੀ ਹੀ ਭਰਜਾਈ ਨੂੰ ਪਹਿਲਾਂ ਬੰਦੀ ਬਣਾਇਆ ਗਿਆ, ਉਸ ਤੋਂ ਬਾਅਦ ਚੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਜਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੇ ਉੱਤੇ ਹੋਰ ਵੀ ਕਿਹਾ ਜਾ ਰਿਹਾ ਹੈ ਕਿ ਨਸ਼ੇ ਦੇ ਮਾਮਲੇ ਚੱਲਦੇ ਨੇ, ਤਾਂ ਪੁਲਿਸ ਦੇ ਵੱਲੋਂ ਅੱਗੇ ਦੀ ਜਿਹੜੀ ਕਾਰਵਾਈ ਆ ਉਹ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਸੁਣੋ ਪੁਲਿਸ ਵਾਲਿਆਂ ਦਾ ਇਸ ਮਾਮਲੇ ਦੇ ਉੱਤੇ ਕੀ ਕਹਿਣਾ ਹੈ।
ਸਾਡੇ ਮਾਣਯੋਗ DGP Punjab ਅਤੇ ਸਾਡੇ SSP Fazilka Shri Varinder Singh ji Brar ਦੇ ਦਿਸ਼ਾ ਨਿਰਦੇਸ਼ਾਂ 'ਤੇ ਜਿਹੜੀ ਫਾਜ਼ਿਲਕਾ ਪੁਲਿਸ ਹੈ, ਲਗਾਤਾਰ ਜੇ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਪ੍ਰੀਵੈਂਸ਼ਨ 'ਤੇ, ਤੇ ਜੇ ਕੋਈ ਕ੍ਰਾਈਮ ਹੋ ਵੀ ਜਾਂਦਾ ਤਾਂ ਉਹਦੀ ਡਿਟੈਕਸ਼ਨ ਲਈ ਵੀ ਜਿਹੜੀ ਹਮੇਸ਼ਾ ਵਚਨਬੱਧ ਹੈ। ਜਿਸ ਦੀ ਲੜੀ 'ਚ ਇਸ ਇੱਕ ਜਿਹੜਾ ਇੰਸੀਡੈਂਟ ਹੋਇਆ ਸੀ ਜੈਨ ਨਗਰੀ ਦੇ ਵਿੱਚ, ਜਿਹੜੇ ਦੋ ਅਣਪਛਾਤੇ ਬੰਦਿਆਂ ਵੱਲੋਂ ਘਰ ਵਿੱਚ ਵੜ ਕੇ ਉਹਨਾਂ ਨੂੰ ਬੰਧਕ ਬਣਾ ਕੇ ਉਹਨਾਂ ਵੱਲੋਂ ਜਿਹੜੀ ਸੋਨੇ ਦੀ ਭਾਰੀ ਮਾਤਰਾ ਜਿਹਦੇ ਪੈਸੇ ਦੀ ਲੁੱਟ ਜਿਹੜੀ ਰਿਪੋਰਟ ਹੋਈ ਸੀ, ਜਿਸ 'ਚ ਅਸੀਂ 18 ਨੰਬਰ FIR ਜਿਹੜੀ ਹੈ ਰਜਿਸਟਰ ਕੀਤੀ ਸੀ, ਜਿਸ ਨੂੰ ਅਸੀਂ ਟੈਕਨੀਕਲ ਅਤੇ CCTV footage ਦੇ ਨਾਲ ਅਸੀਂ ਟਰੈਕ ਕਰਕੇ ਸਾਰੇ ਜਿਹੜੀਆਂ ਟੀਮਸ ਲੱਗੀਆਂ ਨੇ, CA team ਸਾਡੀ ਸੀਗੀ, ਟੈਕਨੀਕਲ ਸਪੋਰਟ ਸੀਗੀ ਤੇ ਸਾਡੀ ਥਾਣੇ ਦੀ ਜਿਹੜੀ ਗਰਾਊਂਡ ਟੀਮ ਦੇ ਵਿੱਚ ਅਸੀਂ ਗਰਾਊਂਡ ਲੈਵਲ 'ਤੇ ਵਰਕ ਕਰਕੇ ਜਿਹੜਾ ਇਹਨੂੰ ਅਸੀਂ 24 ਘੰਟਿਆਂ ਦੇ ਵਿੱਚ ਸੋਲਵ ਕਰਕੇ ਜਿਹੜੇ ਦੋਨੇ ਜਿਹੜੇ ਅਕਿਊਜ਼ਡ ਆਇਡੈਂਟੀਫਾਈ ਕੀਤੇ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਵੀ ਕਰ ਲਿਆ। ਤੇ ਜਿੰਨਾ ਜਿਹੜੇ ਦੋ ਇਹ ਅਰੈਸਟ ਕੀਤੇ ਨੇ ਬੰਦੇ, ਇਹ ਅਸ਼ਵਨੀ ਕੁਮਾਰ ਬਿੱਟੂ ਜਿਹੜਾ ਹੈ ਪੁੱਤਰ ਜਗਦੀਸ਼ ਕੁਮਾਰ ਵਾਸੀ ਪੰਜਪੀਰ, ਤੇ ਦੂਸਰਾ ਦੋਸ਼ੀ ਹੈ ਜਸਵਿੰਦਰਪਾਲ ਸਿੰਘ ਜੱਸਾ ਪੁੱਤਰ ਕੇਹਰ ਸਿੰਘ ਵਾਸੀ ਪੰਜਪੀਰ ਦਾ ਹੈਗਾ।
ਇਹ ਕਿਹੜੇ ਕਿਹੜੇ ਅਰੈਸਟ ਕੀਤੇ ਬੰਦੇ, ਕੀ ਕੀ ਨਾਮ ਨੇ, ਕੀ ਰਿਸ਼ਤੇਦਾਰੀ ਪੈਂਦੀ ਹੈ?
ਜਿਹੜੀ ਕੁੜੀ ਨਾਲ ਲੁੱਟ ਹੋਈ ਹੈ, ਉਹਦੇ ਚੋਂ ਦੇਵਰ ਕਿੰਦਾ ਹੈ ਜੀ, ਉਹ ਕਿਹੜਾ ਹੈ ਜੀ?
ਇਹ ਅਸਲ 'ਚ ਦੇਵਰ ਨਹੀਂ, ਇਹ ਜਿਹੜਾ ਇਹਦਾ ਲੜਕੀ ਉਹਨਾਂ ਦਾ ਸਹੁਰਾ ਹੈਗਾ ਸੋਹਣ ਲਾਲ, ਇਹ ਸੋਹਣ ਲਾਲ ਦਾ ਰੀਅਲ ਭਤੀਜਾ ਹੈ, ਸੋਹਣ ਲਾਲ ਦੇ ਵੱਡੇ ਬ੍ਰਦਰ ਦਾ ਬੇਟਾ ਹੈ ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ।
ਇਹਨਾਂ ਨੇ ਕੋਈ ਰੈਕੀ ਕੀਤੀ ਸੀ ਪਹਿਲਾਂ ਜੀ?
ਇਹ ਜਿਹੜੀ ਅਸੀਂ CCTV footage ਜਿਹੜੀ ਅਸੀਂ ਐਨਾਲਾਈਜ਼ ਕੀਤੀ ਹੈ, ਇਹਨਾਂ ਨੇ ਤਕਰੀਬਨ ਘੰਟਾ 2 ਘੰਟੇ ਪਹਿਲਾਂ ਵੀ ਜਿਹੜਾ ਹੈਗਾ ਇਹਦੀ ਰੈਕੀ ਕਰਕੇ ਜਿਹੜਾ ਇਸ ਨੂੰ ਘਰ ਨੂੰ ਇਹਨਾਂ ਨੇ ਆਇਡੈਂਟੀਫਾਈ ਕੀਤਾ ਤੇ ਉੱਥੇ ਵੇਟ ਕਰਦੇ ਰਹੇ ਤੇ ਜਿਹੜਾ ਸਾਰਾ ਪਲੈਨਿੰਗ ਨਾਲ ਇਸ ਕੰਮ ਨੂੰ ਜਿਹੜਾ ਅੰਜਾਮ ਦਿੱਤਾ।
ਤੇ ਇਹਨਾਂ ਤੋਂ ਬਰਾਮਦ ਕੀ ਕੀਤਾ ਇਹ ਸਮਾਨ?
ਹੁਣ ਤੱਕ ਜੀ ਅਸੀਂ ਇਹਨਾਂ ਕੋਲੋਂ 55,000 ਰੁਪਏ ਨਗਦੀ ਤੇ ਜਿਹੜਾ ਲੁੱਟ ਵਾਲੇ ਸਮੇਂ ਵਰਤਿਆ ਗਿਆ ਹਥਿਆਰ ਤੇ ਦੂਜਾ ਜਿਹੜਾ ਹੈਗਾ ਸੋਨਾ ਜਿਹੜਾ ਹੈਗਾ, ਵਾਲੀਆਂ ਜਿਹੜੀਆਂ ਹੈਗੀਆਂ ਉਸ ਤੋਂ ਵੀ ਉਹ ਸਾਨੂੰ।
ਸਰ, ਆਇਡੈਂਟੀਫਾਈ ਕਿਵੇਂ ਕੀਤਾ, ਕਿਵੇਂ ਲੜੀ ਮਿਲੀ, ਕਿਵੇਂ ਕੜੀ ਮਿਲੀ? ਇਸ ਬਹੁਤ ਵੱਡਾ ਕ੍ਰਾਈਮ ਸੀ ਇਹ।
ਅਸੀਂ ਇਹ ਜਿਹੜੀ ਮੇਨਲੀ ਅਸੀਂ ਉਸ ਚੀਜ਼ ਨੂੰ ਨਾ ਡਿਸਕਲੋਜ਼ ਕਰੀਏ ਤਾਂ ਕਿ ਅੱਗੇ ਜੇ ਕੋਈ ਕ੍ਰਾਈਮ ਹੋ ਜਾਂਦਾ। ਅਸੀਂ ਮੇਨਲੀ ਬੇਸਿਕਲੀ ਇਹ ਸੀਸੀਟੀਵੀ ਫੁਟੇਜ ਤੋਂ ਤੇ ਜਿਹੜੀ ਹੈਗੀ ਹੈ ਬਾਅਦ 'ਚ ਜਿਹੜੀ ਲੋਕਲ ਲੈਵਲ 'ਤੇ ਹਿਊਮਨ ਇੰਟੈਲੀਜੈਂਸ ਤੋਂ ਜਿਹੜਾ ਹੈਗਾ ਇਹਨਾਂ ਦੇ ਆਟੋ ਨੂੰ ਜਿਹੜਾ ਇਹਨਾਂ ਨੇ ਯੂਜ਼ ਕੀਤਾ ਆਟੋ ਰਿਕਸ਼ਾ, ਉਸ ਬੰਦੇ ਤੋਂ ਅਸੀਂ ਅਗਾਂਹ ਜਿਹੜੀ ਲੜੀ ਮਿਲੀ ਵੀ ਉਹਨਾਂ ਨੇ ਕਿੱਥੇ ਇਹਨਾਂ ਨੂੰ ਡਰੋਪ ਕੀਤਾ ਤੇ ਉੱਥੋਂ ਇਹ ਅਸੀਂ ਜਿਹੜੀ ਚੀਜ਼ ਹੈ ਆਇਡੈਂਟੀਫਾਈ ਹੋਈ।
ਸਰ, ਜਿਸ ਦਿਨ ਆਪਾਂ ਗਏ ਸੀ ਉੱਥੇ ਮੀਡੀਆ ਨੂੰ ਵੀ ਥੋੜ੍ਹਾ ਜਿਹਾ ਕੀਤਾ ਗਿਆ ਵੀ ਲੱਖਾਂ ਰੁਪਏ ਦੇ ਸੋਨਾ ਸੀਗਾ ਤੇ ਉਹਦੇ 'ਚ ਨਿਕਲਿਆ ਕੁਝ ਨਹੀਂ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਜਿਹੜਾ ਦੇਖੋ ਇੰਸੀਡੈਂਟ ਸੀਗਾ ਉਸ ਦਿਨ ਦਾ, ਇਹ ਸੀਗਾ ਵੀ ਜਿਹੜੀ ਲੇਡੀਜ਼ ਸੀਗੀ ਕਾਫੀ ਟਰੋਮਾ ਦੇ ਵਿੱਚ ਸੀਗੀ ਤੇ ਉਹ ਪਹਿਚਾਣ ਕਰਨ ਦੇ ਵਿੱਚ ਕਾਬਲ ਨਹੀਂ ਸੀ। ਜਿਵੇਂ ਉਹ ਸਾਨੂੰ ਫੇਸਿਸ ਅਨਕਵਰਡ ਦੱਸ ਰਹੀ ਸੀ, ਪਰ ਸਾਨੂੰ ਸੀਸੀਟੀਵੀ ਫੁਟੇਜ ਤੋਂ ਜਿਹੜਾ ਅਸੀਂ ਐਨਾਲਾਈਜ਼ ਕੀਤਾ, ਉਹਨਾਂ ਦੇ ਫੇਸਿਸ ਕਵਰਡ ਸੀਗੇ ਤੇ ਉਹ ਇਸ ਕਰਕੇ ਆਇਡੈਂਟੀਫਾਈ ਨਹੀਂ ਹੋਏ। ਤੇ ਕਾਫੀ ਚੀਜ਼ਾਂ ਜਿਹੜੀਆਂ ਸਾਨੂੰ ਉਹਨਾਂ ਦੇ ਜਿਹੜੇ ਚੀਜ਼ਾਂ ਲੋਕਰ ਜਾਂ ਇਹਨਾਂ ਜਿਹੜੀ ਕੀਜ਼ ਉਦੋਂ ਚੋਰੀ ਹੋ ਗਈਆਂ ਸੀ, ਤਾਂ ਬਾਅਦ 'ਚ ਅਸੀਂ ਇਹਨਾਂ ਨੂੰ ਹੈਂਡਓਵਰ ਕੀਤੀਆਂ, ਤਾਂ ਉਹ ਕੀਜ਼ ਦੇ ਵਿੱਚੋਂ ਜਿਹੜੇ ਇਹਨਾਂ ਦੇ ਲੋਕਰ ਵਿੱਚੋਂ ਵੀ ਜਿਹੜਾ ਕਾਫੀ ਸਮਾਨ ਇਹਨਾਂ ਨੂੰ ਬਰਾਮਦ ਹੋ ਗਿਆ, ਜੋ ਇਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਵੀ ਸਾਨੂੰ ਬਰਾਮਦ।
ਸਰ, ਰਿਸ਼ਤੇਦਾਰ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਕਿਉਂ ਕੀਤਾ ਗਿਆ ਹੈ? ਕੀ ਕਾਰਨ ਰਿਹਾ ਇਹ ਅੰਜਾਮ ਦੇਣ ਦਾ?
ਇਹ ਜਿਹੜੀ ਇਸ ਬਾਰੇ ਦੇਖੋ, ਇਹ ਜਿਹੜਾ ਇਹਨਾਂ ਦਾ ਫੈਮਿਲੀ ਡਿਸਪਿਊਟ ਜਾਂ ਕਿਸ ਤਰ੍ਹਾਂ ਦਾ, ਉਹ ਇਹਨਾਂ ਦੀ ਫੈਮਿਲੀ ਦੇ ਵੱਲੋਂ ਵੀ ਜ਼ਿਆਦਾ ਅਸੀਂ ਜਿਹੜਾ ਪਤਾ ਲੱਗ ਸਕਦਾ ਵੀ ਇਹ ਇਹਨਾਂ ਦਾ ਕੀ ਮੋਟਿਵ ਸੀ। ਜਿਹੜਾ ਇਨਵੈਸਟੀਗੇਸ਼ਨ ਦੌਰਾਨ ਵੀ ਅਸੀਂ ਵੀ ਇਹ ਚੀਜ਼ ਕਰਾਂਗੇ ਵੀ ਇਸ ਮਗਰ ਉਹਨਾਂ ਦੀ ਇੰਟੈਂਸ਼ਨ ਕੀ ਸੀਗੀ ਜਾਂ ਉਹ ਕੀ ਕਰਨਾ ਚਾਹੁੰਦੇ ਸੀ, ਵੀ ਉਹ ਇਹਨਾਂ ਨੂੰ ਮੈਂਟਲੀ ਜਾਂ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਉਹ ਕਿਉਂ ਅੰਜਾਮ ਦਿੱਤਾ, ਉਹ ਅਸੀਂ ਜ਼ਰੂਰ ਡਿਟੈਕਟ ਕਰਾਂਗੇ।
ਇਹ ਦੋਨਾਂ ਤੇ ਕੋਈ ਪਹਿਲੇ ਕ੍ਰਿਮੀਨਲ ਪਰਚੇ ਦਰਜ ਹੈ, ਨਸ਼ੇ ਕਰਦੇ ਆ ਇਹ?
ਹਾਂਜੀ, ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ, ਇਸ 'ਤੇ 3 FIRs registered ਨੇ, ਜਿਹ 'ਚ 2 NDPS ਤੇ ਇੱਕ IPC ਦਾ ਮੁਕੱਦਮਾ। ਜਸਵਿੰਦਰਪਾਲ ਸਿੰਘ ਜੱਸਾ ਹੈ ਜਿਹੜੀ, ਇਸ 'ਤੇ ਵੀ ਜਿਹੜਾ NDPS ਦੀ FIR register.
ਠੀਕ ਹੈ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ? ਮਤਲਬ ਕ੍ਰਾਈਮ ਹੁੰਦਾ ਹੈ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਵਧਾ ਚੜਾ ਕੇ ਦੱਸਦੇ ਆ।
ਸਾਰੇ ਲੋਕਾਂ ਨੂੰ ਅਪੀਲ ਆ ਵੀ ਵੈਸੇ ਸਾਡੇ ਪੁਲਿਸ ਦੇ ਦੇਖੋ, ਇਹ 'ਚ ਤੁਸੀਂ ਸਾਡੇ 'ਤੇ ਭਰੋਸਾ ਬਣਾ ਕੇ ਰੱਖੋਗੇ ਤਾਂ ਅਸੀਂ ਹਮੇਸ਼ਾ ਆਪਦੇ ਡਿਟੈਕਟ ਜਿਹੜੀ ਵੀ ਕੋਈ ਕ੍ਰਾਈਮ ਹੋ ਜਾਂਦਾ, ਸਾਡੀ ਡਿਊਟੀ ਹੈਗੀ, ਸਾਡੀ ਪਹਿਲਾਂ ਤਾਂ ਰਿਸਪੋਂਸੀਬਿਲਟੀ ਹੈ ਵੀ ਅਸੀਂ ਉਹਨੂੰ ਪ੍ਰੀਵੈਂਟ ਕਰੀਏ। ਜੇ ਨਾ ਉਹਦੇ ਵੀ ਜੇ ਕਿਤੇ ਕ੍ਰਾਈਮ ਹੋ ਜਾਂਦਾ ਤਾਂ ਉਹਦਾ ਪੈਨਿਕ ਨਾ ਕ੍ਰੀਏਟ ਕਰਕੇ ਆਪਾਂ ਲੋਕਾਂ ਨੂੰ ਆਪਾਂ ਸੱਚ 'ਤੇ ਰਹੀਏ। ਜਿੰਨਾ ਆਪਾਂ ਸੱਚ ਦੇ ਸੱਚਾਈ 'ਤੇ ਰਵਾਂਗੇ ਤਾਂ ਉਸ ਚੀਜ਼ 'ਚ ਸਾਨੂੰ ਵੀ ਕੋਈ ਇਸ ਚੀਜ਼ ਦੀ ਡਿਟੈਕਸ਼ਨ 'ਚ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਜਿਹੜੀ ਚੀਜ਼ ਤੁਸੀਂ ਸਾਨੂੰ ਡਿਸਕ੍ਰਾਈਬ ਕਰਨੀ ਆ ਉਸ ਤੋਂ ਹੀ 50% ਡਿਟੈਕਸ਼ਨ ਹੋਣੀ। ਤਾਂ ਹਮੇਸ਼ਾ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਤੇ ਪੈਨਿਕ ਨਾ ਕ੍ਰੀਏਟ, ਸਾਨੂੰ ਜਿਹੜੀ ਹੈ ਸੱਚਾਈ ਦੱਸਣ ਤਾਂ ਜੋ ਇਹ ਚੀਜ਼ ਆਪਾਂ ਪ੍ਰੀਵੈਂਟ ਵੀ ਕਰ ਸਕੀਏ, ਜੇ ਤੇ ਹੋ ਜਾਂਦੀ ਤਾਂ ਡਿਟੈਕਟ ਕਰ ਸਕੀਏ।
ਠੀਕ ਹੈ, ਠੀਕ ਹੈ ਸਰ, thank you.
ਖਬਰ ਅਬੋਹਰ ਤੋਂ ਆ ਰਹੀ ਹੈ।